ਇਸ ਕਹਾਣੀ ਦਾ ਮੁੱਖ ਨੇਮ ਹੈ ਬੀਤਿਆ ਹੋਇਆ ਕੱਲ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਦੀ ਇੱਕ ਗੱਲ ਹੈ, ਇੱਕ ਪਿੰਡ ਬਹੁਤ ਹੀ ਜ਼ਿਆਦਾ ਗਰੀਬ ਸੀ। ਗਰੀਬ ਹੋਣ ਦੇ ਕਾਰਨ ਉਸ ਪਿੰਡ ਵਿੱਚ ਹਰ ਰੋਜ਼ ਹੀ ਲੜਾਈ ਝਗੜੇ ਹੁੰਦੇ ਰਹਿੰਦੇ ਸਨ ਅਤੇ ਕਈ ਲੋਕ ਇੱਕ ਦੂਜੇ ਤੋਂ ਕੋਈ ਖਾਣ ਪੀਣ ਦਾ ਸਮਾਨ ਖੋਹ ਕੇ ਵੀ ਖਾ ਲੈਂਦੇ ਸਨ, ਕਿਉਂਕਿ ਉਸ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਸੀ। ਇਸ ਕਰਕੇ ਉਹ ਸਾਰਾ ਹੀ ਪਿੰਡ ਇੱਕ ਦੂਜੇ ਤੋਂ ਬੜਾ ਹੀ ਪਰੇਸ਼ਾਨ ਸੀ। ਫਿਰ ਇੱਕ ਵਾਰ ਦੀ ਗੱਲ ਹੈ, ਇੱਕ ਦਿਨ ਇੱਕ ਸਾਧੂ ਉਸ ਪਿੰਡ ਵਿੱਚੋਂ ਗੁਜ਼ਰ ਰਿਹਾ ਸੀ ਅਤੇ ਇੱਕ ਸਿਆਣੇ ਬਜ਼ੁਰਗ ਨੇ, ਉਹਨਾਂ ਦੇ ਪਿੰਡ ਦੇ ਵਿਅਕਤੀ ਨੇ ਹੀ ਉਸ ਸਾਧੂ ਨੂੰ ਰੋਕ ਲਿਆ ਅਤੇ ਉਸ ਨੂੰ ਆਪਣੇ ਪਿੰਡ ਦਾ ਹਾਲ ਦੱਸਿਆ ਅਤੇ ਉਸ ਸਾਧੂ ਕੋਲੋਂ ਕੁਝ ਪੁੱਛਣ ਲੱਗ ਪਿਆ ਕਿ ਕੋਈ ਸਾਧੂ ਜੀ ਉਪਾਅ ਹੀ ਦੱਸ ਦਿਓ ਕਿ ਸਾਡੇ ਪਿੰਡ ਦਾ ਥੋੜ੍ਹਾ ਬਾਹਲਾ ਸੁਧਾਰ ਹੋ ਸਕੇ ਅਤੇ ਸਾਡੇ ਪਿੰਡ ਵਿੱਚੋਂ ਥੋੜ੍ਹੀ ਬਾਹਲੀ ਗਰੀਬੀ ਹੀ ਖਤਮ ਹੋ ਸਕੇ। ਫਿਰ ਸਾਧੂ ਨੇ ਉਸ ਬਜ਼ੁਰਗ ਨੂੰ ਜਵਾਬ ਦਿੱਤਾ ਕਿ ਅੱਜ ਨਹੀਂ, ਮੈਂ ਕੱਲ੍ਹ ਇਸ ਪਿੰਡ ਵਿੱਚ ਫਿਰ ਆਵਾਂਗਾ। ਫਿਰ ਜਦੋਂ ਉਹ ਸਾਧੂ ਦੂਜੇ ਦਿਨ ਉਸ ਪਿੰਡ ਵਿੱਚ ਆਇਆ ਅਤੇ ਆਪਣੇ ਨਾਲ ਕੁਝ ਰਾਸ਼ਨ ਦੀਆਂ ਥੈਲੀਆਂ ਅਤੇ ਲਿਫਾਫੇ ਵਿੱਚ ਥੋੜ੍ਹੇ ਪੈਸੇ ਪਾ ਪਾ ਕੇ ਹਰ ਇੱਕ ਵਿਅਕਤੀ ਨੂੰ ਦੇ ਰਿਹਾ ਸੀ। ਇੰਨੇ ਨੂੰ ਇੱਕ ਪਿੰਡ ਵਿੱਚ ਹੋਰ ਵੀ ਵਿਅਕਤੀ ਬੈਠਾ ਸੀ ਅਤੇ ਉਸ ਸਾਧੂ ਨੂੰ ਦੇਖ ਰਿਹਾ ਸੀ ਅਤੇ ਸਾਧੂ ਪਿਆਰ ਦਾ ਪ੍ਰਚਾਰ ਕਰਦਾ ਸੀ ਕਿ ਆਪਾਂ ਹੁਣ ਲੜਾਈ ਝਗੜੇ ਖਤਮ ਕਰਕੇ ਪਿਆਰ ਨਾਲ ਰਹਿਣਾ ਸਟਾਰਟ ਕਰਨਾ ਹੈ। ਅਤੇ ਉਹ ਵਿਅਕਤੀ ਵੀ ਇਹ ਸਭ ਕੁਝ ਦੇਖ ਹੀ ਰਿਹਾ ਸੀ ਅਤੇ ਸਾਧੂ ਨੂੰ ਆਖਣ ਲੱਗਾ ਕਿ ਤੂੰ ਆਪਣਾ ਪ੍ਰਚਾਰ ਆਪਣੇ ਕੋਲ ਹੀ ਰੱਖ, ਮੈਨੂੰ ਨਹੀਂ ਤੇਰੇ ਕਿਸੇ ਚੀਜ਼ ਦੀ ਵੀ ਲੋੜ। ਸਾਧੂ ਬਾਕੀ ਪਿੰਡ ਵਾਲਿਆਂ ਨੂੰ ਰਾਸ਼ਨ ਅਤੇ ਥੋੜ੍ਹੇ ਥੋੜ੍ਹੇ ਪੈਸੇ ਵੀ ਦੇ ਰਿਹਾ ਸੀ, ਜਿਸ ਕਰਕੇ ਉਸ ਪਿੰਡ ਦਾ ਝਗੜਾ ਖਤਮ ਹੋ ਸਕੇ ਅਤੇ ਉਸ ਵਿਅਕਤੀ ਨੇ ਉਸ ਸਾਧੂ ਕੋਲੋਂ ਕੁਝ ਨਾ ਲਿਆ ਅਤੇ ਉਹ ਆਪਣੇ ਘਰ ਵਿੱਚ ਵਾਪਸ ਚਲਾ ਗਿਆ ਅਤੇ ਸਾਧੂ ਵੀ ਸਭ ਸਮਾਨ ਵੰਡ ਕੇ ਅਤੇ ਪੈਸੇ ਵੰਡ ਕੇ ਆਪਣੇ ਡੇਰੇ ਵੱਲ ਤੁਰ ਪਏ। ਅਤੇ ਇੰਨੇ ਨੂੰ ਹੀ ਦੂਜੇ ਦਿਨ ਬਹੁਤ ਹੀ ਜ਼ਿਆਦਾ ਮੀਂਹ ਪੈ ਗਿਆ, ਜਿਸ ਕਰਕੇ ਪਿੰਡ ਵਿੱਚ ਸਾਰੇ ਹੀ ਪਾਣੀ ਹੀ ਪਾਣੀ ਹੋ ਗਿਆ ਅਤੇ ਜਿਨ੍ਹਾਂ ਦੇ ਕੋਲ ਤਾਂ ਸਾਧੂ ਨੇ ਰਾਸ਼ਨ ਦਿੱਤਾ ਸੀ, ਉਹ ਤਾਂ ਕਈ ਦਿਨ ਤੱਕ ਆਪਣਾ ਰਾਸ਼ਨ ਉੱਚੀ ਜਗ੍ਹਾ 'ਤੇ ਬਹਿ ਕੇ ਬਣਾਉਂਦੇ ਅਤੇ ਖਾਂਦੇ ਰਹੇ, ਪਰ ਉਹ ਵਿਅਕਤੀ ਜਿਸ ਨੂੰ ਸਾਧੂ ਨੂੰ ਮਨ੍ਹਾ ਕੀਤਾ ਸੀ।
ਸਮਾਨ ਲੈਣ ਤੋਂ ਉਹ ਵਿਅਕਤੀ ਵਿਚਾਰਾ ਭੁੱਖਾ ਮਰ ਰਿਹਾ ਸੀ, ਕਿਉਂਕਿ ਉਸ ਨੇ ਉਸ ਦਿਨ ਸਾਧੂ ਤੋਂ ਕੁਝ ਨਹੀਂ ਲਿਆ। ਫਿਰ ਉਹ ਬਹੁਤ ਹੀ ਜ਼ਿਆਦਾ ਪਛਤਾਉਣ ਲੱਗ ਪਿਆ ਅਤੇ ਭੁੱਖਾ ਮਰ ਰਿਹਾ ਸੀ। ਬਾਕੀਆਂ ਕੋਲ ਤਾਂ ਸਮਾਨ ਵੀ ਸੀ ਅਤੇ ਪੈਸੇ ਵੀ ਸਨ, ਜੋ ਕਿ ਆਪਣਾ ਵਧੀਆ ਖਾ ਪੀ ਰਹੇ ਸਨ। ਪਾਣੀ ਕਈ ਦਿਨ ਤੱਕ ਪਿੰਡ ਵਿੱਚ ਖੜ੍ਹਾ ਹੀ ਰਿਹਾ ਅਤੇ ਉਹ ਵਿਅਕਤੀ ਭੁੱਖਾ ਮਰ ਰਿਹਾ ਸੀ ਅਤੇ ਪਛਤਾ ਰਿਹਾ ਸੀ। ਫਿਰ ਉਸ ਨੂੰ ਕਿਸੇ ਨੇ ਦੱਸਿਆ ਕਿ ਉਹ ਸਾਧੂ ਬਹੁਤ ਹੀ ਚੰਗਾ ਸੀ। ਫਿਰ ਉਹ ਵਿਅਕਤੀ ਉਸ ਸਾਧੂ ਨੂੰ ਲੱਭਣ ਦੀ ਉਸ ਨੇ ਬੜੀ ਕੋਸ਼ਿਸ਼ ਕੀਤੀ, ਕਦੀ ਇੱਧਰ ਕਦੇ ਉੱਧਰ ਜਾ ਰਿਹਾ ਸੀ ਅਤੇ ਉਸ ਵਿਅਕਤੀ ਨੂੰ ਫਿਰ ਇੱਕ ਦਿਨ ਕਿਸੇ ਨੇ ਦੱਸਿਆ ਕਿ ਉਹ ਸਾਧੂ ਉਸ ਡੇਰੇ 'ਤੇ ਰਹਿੰਦਾ ਹੈ। ਫਿਰ ਉਹ ਜਦੋਂ ਵਿਅਕਤੀ ਉਸ ਸਾਧੂ ਕੋਲ ਡੇਰੇ 'ਤੇ ਪਹੁੰਚਾ ਅਤੇ ਸਾਧੂ ਨੂੰ ਆਖਣ ਲੱਗਾ ਕਿ ਸਾਧੂ ਜੀ, ਮੇਰੇ ਕੋਲੋਂ ਗਲਤੀ ਹੋ ਗਈ ਹੈ। ਅਤੇ ਸਾਧੂ ਜੀ ਕਹਿਣ ਲੱਗੇ ਕਿ ਤੂੰ ਮੇਰਾ ਕੀ ਗਲਤ ਕੀਤਾ ਹੈ ਜੋ ਮੇਰੇ ਕੋਲੋਂ ਮਾਫੀ ਮੰਗ ਰਿਹਾ ਹੈ? ਅਤੇ ਫਿਰ ਉਸ ਨੇ ਦੱਸਿਆ ਕਿ ਸਾਧੂ ਜੀ, ਤੁਸੀਂ ਸਾਡੇ ਪਿੰਡ ਵਿੱਚ ਕੱਲ੍ਹ ਪਰਸੋਂ ਆਏ ਸਨ, ਜਿਸ ਕਰਕੇ ਮੈਂ ਤੁਹਾਡੇ 'ਤੇ ਬਹੁਤ ਹੀ ਜ਼ਿਆਦਾ ਗੁੱਸਾ ਕੀਤਾ ਸੀ। ਫਿਰ ਸਾਧੂ ਉਸ ਨੂੰ ਕਹਿਣ ਲੱਗਾ ਕਿ ਮੈਂ ਤਾਂ ਉਸ ਗੱਲ ਨੂੰ ਯਾਦ ਵੀ ਨਹੀਂ ਯਾਦ ਵੀ ਨਹੀਂ ਰੱਖਿਆ, ਜੋ ਬੀਤ ਗਿਆ ਸੋ ਬੀਤ ਗਿਆ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਜਿਹੜਾ ਸਮਾਂ ਗੁਜ਼ਰ ਗਿਆ, ਉਸ ਸਮੇਂ ਨੂੰ ਸਾਨੂੰ ਯਾਦ ਨਹੀਂ ਰੱਖਣਾ ਚਾਹੀਦਾ ਅਤੇ ਜ਼ਿੰਦਗੀ ਨਵੇਂ ਸਿਰੇ ਤੋਂ ਸਟਾਰਟ ਕਰਨੀ ਚਾਹੀਦੀ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।